ਪ੍ਰੋਗਰਾਮ 2023 ਦੇ ਵਿੱਚ ਸਾਡੇ sardar ਸੁਖਬੀਰ ਸਿੰਘ ਬਾਦਲ ਸਾਹਿਬ ਪ੍ਰਧਾਨ ਸਾਹਿਬ ਦੀ ਉਹਨਾਂ ਦੀ ਰਹਿਨੁਮਾਈ ਦੇ ਅਧੀਨ ਚੱਲਿਆ ਸੀਗਾ।
ਯੂਥ ਅਕਾਲੀ ਦਲ ਦੇ ਵੱਲੋਂ ਪਿਛਲੇ ਸਾਲ ਇਹ ਮੁਹਿੰਮ ਜਿਹੜੀ ਹੈ ਸ਼ੁਰੂ ਕੀਤੀ ਗਈ ਸੀ। ਸੋ ਅੱਜ canada ਦੇ ਵਿੱਚ ਵੀ ਇਸ ਮੁਹਿੰਮ ਨੂੰ ਬੂਰ ਪੈਂਦਾ ਹੋਇਆ ਨਜ਼ਰ ਆ ਰਿਹਾ।
ਜਿੰਨੇ ਵੀ ਆਪਣੀ punjabi ਕਮਿਊਨਿਟੀ ਹੈ, ਜਿੰਨਾ ਆਪਣਾ ਭਾਈਚਾਰਾ, ਜਿੰਨੇ ਆਪਣੇ ਬਜ਼ੁਰਗ ਆ, ਸਾਰੇ ਉਹਦੇ ਕੋਲੋਂ ਬਹੁਤ ਇਸ ਚੀਜ਼ ਨੂੰ ਸ਼ਲਾਘਾਯੋਗ ਕਦਮ ਮੰਨ ਰਹੇ ਆ।
ਕਿ ਕਈ ਬੱਚੇ ਇਸ ਤਰ੍ਹਾਂ ਦੇ ਆਏ ਨੇ ਜਿਹੜੇ ਕਹਿੰਦੇ ਕਿ ਮੈਨੂੰ ਦਸਤਾਰ ਬੰਨ੍ਹਣੀ ਆਉਂਦੀ ਹੈ, ਕਿ ਮੈਂ ਆਪੇ ਬੰਨ੍ਹ ਸਕਦਾ। ਸੋ ਇਹ ਬੜਾ ਚੰਗਾ ਸਾਈਨ ਹੈ।
ਦੇਖੋ, ਮੈਨੂੰ ਤਾਂ ਅੱਜ ਪੰਜਾਬ ਨਾਲੋਂ ਵੀ ਵਧੀਆ ਮਾਹੌਲ ਲੱਗ ਰਿਹਾ।
ਹੂੰ।
ਇਹ ਸਾਡੀ ਇੱਕ ਆਇਡੈਂਟੀਟੀ ਆ, I think ਇਹਨੂੰ ਸਾਨੂੰ ਕਦੇ ਵੀ ਨਹੀਂ ਗਵਾਉਣਾ ਚਾਹੀਦਾ ਗਾ, ਰੱਖਣਾ ਚਾਹੀਦਾ ਹਮੇਸ਼ਾ।
ਇੱਥੇ ਵੇਖਿਆ, ਲੜਿਆ। ਸੋ ਉਸ ਤੋਂ ਬਾਅਦ ਅੱਜ ਜੇਕਰ ਅੱਜ ਅਸੀਂ ਇੱਥੇ 2025 ਆਇਆ, ਅਸੀਂ ਇਹ ਦਸਤਾਰਾਂ ਦੇ ਕੈਂਪ ਆਰਗੇਨਾਈਜ਼ ਕਰਨ ਜੋਗੇ ਹੋਏ ਆ, ਤਾਂ ਉਹਨਾਂ ਦੇ ਬਾਬਤ ਹੋਏ ਆ ਜੀ।
ਇਹਨਾਂ ਦਾ ਇਹ ਮੈਸੇਜ ਸਾਰੀ ਦੁਨੀਆ ਦੇ ਵਿੱਚ ਜਾਏਗਾ ਔਰ ਇਹ ਪ੍ਰੇਰਨਾ ਸਰੋਤ ਹੋਏਗਾ ਹੋਰਾਂ ਦੇ ਲਈ।
ਜੀ। ਜੀ।
ਦਸਤਾਰ ਮੇਰਾ ਕਿਰਦਾਰ ਦੱਸੇ, ਇਹ ਮੈਨੂੰ sardar ਦੱਸੇ। ਮੇਰੇ ਕੁਝ ਬੋਲਣ ਤੋਂ ਪਹਿਲਾਂ ਇਹ ਮੇਰੇ ਵਿਚਾਰ ਦੱਸੇ।
ਸਤਿ ਸ਼੍ਰੀ ਅਕਾਲ ਜੀ। ਯੂਥ ਅਕਾਲੀ ਦਲ ਦੇ ਵੱਲੋਂ ਪਿਛਲੇ ਸਾਲ ਮੇਰੀ ਦਸਤਾਰ ਮੇਰੀ ਸ਼ਾਨ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ। ਸੋ ਪੰਜਾਬ ਦੇ ਵਿੱਚ ਵੱਖ-ਵੱਖ ਪੜਾਵਾਂ ਨੂੰ ਪਾਰ ਕਰਦੇ ਹੋਏ ਇਹ ਮੁਹਿੰਮ ਹੈ ਜਿਹੜੀ ਸ਼ਹਿਰ Winnipeg ਦੇ ਵਿੱਚ ਪਹੁੰਚ ਗਈ ਹੈ। ਸੋ ਮੈਨੀਟੋਬਾ ਸੂਬੇ ਦਾ ਸ਼ਹਿਰ ਹੈ ਜੀ ਸਾਡਾ Winnipeg. ਸੋ ਉੱਥੇ ਗੁਰਦੁਆਰਾ ਕਲਗੀਧਰ ਸਾਹਿਬ ਵਿਖੇ ਅੱਜ ਮੇਰੀ ਦਸਤਾਰ ਮੇਰੀ ਸ਼ਾਨ ਦੇ ਬਾਬਤ ਹੈ ਜਿਹੜਾ ਇੱਕ ਕੈਂਪ ਆਰਗੇਨਾਈਜ਼ ਕੀਤਾ ਗਿਆ। ਦਸਤਾਰਾਂ ਵੰਡੀਆਂ ਵੀ ਜਾ ਰਹੀਆਂ ਨੇ, ਦਸਤਾਰਾਂ ਸਿਖਾਈਆਂ ਵੀ ਜਾ ਰਹੀਆਂ ਨੇ ਕਿ ਕਿਸ ਤਰੀਕੇ ਦੇ ਨਾਲ ਤੁਸੀਂ ਦਸਤਾਰ ਬੰਨ੍ਹਣੀ ਹੈ। ਸੋ ਸਵੇਰ ਤੋਂ ਹੀ, ਸਮਾਂ ਹਾਲਾਂਕਿ 11 ਵਜੇ ਦਾ ਸੀ, ਪਰ 9 ਵਜੇ ਤੋਂ ਹੀ ਲੈ ਕੇ ਜੇ ਆਪਾਂ ਗੱਲ ਕਰੀਏ ਕਿ ਸਿੱਖ ਸੰਗਤ ਹੈ ਪਹੁੰਚਣੀ ਸ਼ੁਰੂ ਹੋ ਗਈ ਹੈ। ਸੋ ਜਗਦੀਪ ਸੰਘਾ ਟਰਾਂਸਪੋਰਟ ਦੇ ਵੱਲੋਂ ਇਹ ਉਪਰਾਲਾ ਕੀਤਾ ਗਿਆ। ਸੋ ਬਾਈ ਮੇਰੇ ਨਾਲ ਨੇ। ਸੋ ਬਾਈ, ਕੀ ਹਾਲ ਚਾਲ ਹੈ? ਚੜ੍ਹਦੀ ਕਲਾ ਜੀ।
ਸਤਿ ਸ਼੍ਰੀ ਅਕਾਲ, ਚੜ੍ਹਦੀ ਕਲਾ।
ਸੋ ਬਾਈ, ਮੇਰੀ ਦਸਤਾਰ ਮੇਰੀ ਸ਼ਾਨ ਮੁਹਿੰਮ ਤੁਸੀਂ ਪੰਜਾਬ ਤੋਂ ਇੱਥੋਂ ਤੱਕ ਲੈ ਆਏ ਹੋ, ਸੋ ਕਿਵੇਂ ਦਾ ਮਹਿਸੂਸ ਕਰ ਰਹੇ ਹੋ ਅੱਜ?
ਬਹੁਤ ਵਧੀਆ ਲੱਗਾ ਇਹ ਜਿਹੜਾ ਪ੍ਰੋਗਰਾਮ 2023 ਦੇ ਵਿੱਚ ਸਾਡੇ sardar ਸੁਖਬੀਰ ਸਿੰਘ ਬਾਦਲ ਸਾਹਿਬ ਪ੍ਰਧਾਨ ਸਾਹਿਬ ਦੀ ਉਹਨਾਂ ਦੀ ਰਹਿਨੁਮਾਈ ਦੇ ਅਧੀਨ ਚੱਲਿਆ ਸੀਗਾ।
ਹੂੰ ਹੂੰ।
ਉਸ ਤੋਂ ਬਾਅਦ ਸਰਬਜੀਤ ਸਿੰਘ ਝਿੰਜਰ ਜਿਹੜੇ ਯੂਥ ਦੇ ਪ੍ਰਧਾਨ ਆ, ਉਹਨਾਂ ਨੇ ਅਗਾਂਹ ਇਹਦੀ ਪਿਰਤ ਪਾਈ ਆ।
ਹਾਂਜੀ।
ਉਸੇ ਪਿਰਤ ਨੂੰ ਅਗਾਂਹ ਲਿਜਾਊ ਕੰਮ ਚਲਾਉਣ ਲਈ ਵੀ ਜਿਹੜਾ ਇੱਕ ਕਦਮ ਪੁੱਟਿਆ ਇੱਥੇ canada ਦੇ ਵਿੱਚ।
ਜੀ। ਹੂੰ ਹੂੰ।
ਹੁਣ ਇੱਕ ਦਸਤਾਰ ਮੇਰੀ ਦਸਤਾਰ ਮੇਰੀ ਸ਼ਾਨ ਦਾ ਨਾਂ ਦਾ ਇੱਕ ਕੈਂਪ ਅਸੀਂ ਇੱਥੇ ਲਿਖਿਆ, ਜਿਹੜੇ ਜਿਹੜੇ ਨਿੱਕੇ ਜਵਾਕ ਆ, ਵੱਡੇ ਸਿਆਣੇ ਬਜ਼ੁਰਗ ਆ, ਸਾਰੇ ਇਹ ਜੋ ਪਹਿਲਾਂ ਇੱਥੇ ਵਿਦੇਸ਼ਾਂ ਦੇ ਵਿੱਚ ਆ ਕੇ ਪੱਗ ਛੱਡ ਗਏ ਸੀ, ਉਹ ਬੰਨ੍ਹਣ।
ਜੀ।
ਇਹ ਅਸੀਂ ਆਪਦੀ ਸਿੱਖੀ ਦੇ ਨਾਲ, ਆਪਦੀ ਜਿਹੜੀ ਸਾਡਾ ਪਹਿਚਾਣ ਆ, ਉਹਦੇ ਨਾਲ ਜੋੜ ਸਕੀਏ।
ਜੀ। ਸੋ ਅਸੀਂ ਦੇਖ ਰਹੇ ਹਾਂ ਵੀ ਇਕੱਲੇ ਵੱਡੇ ਨਹੀਂ ਜਾਂ ਫਿਰ ਸਿਆਣੇ ਨਹੀਂ, ਨਿੱਕੇ ਨਿੱਕੇ ਜਿਹੜੇ ਬੱਚੇ ਆ ਉਹ ਵੀ ਇਸ ਕੈਂਪ ਦਾ ਹਿੱਸਾ ਬਣ ਰਹੇ ਆ, ਹਨਾ। ਸੋ ਉਹਨਾਂ ਦੇ ਵਿੱਚ ਕਿਸ ਤਰੀਕੇ ਦਾ ਉਤਸ਼ਾਹ ਆਪਾਂ ਵੇਖ ਰਹੇ ਹਾਂ ਸਵੇਰ ਦਾ ਹੀ?
ਇਹ ਬਹੁਤ ਵਧੀਆ ਉਤਸ਼ਾਹ, ਜਿੰਨੇ ਵੀ ਆਪਣੀ punjabi ਕਮਿਊਨਿਟੀ ਹੈ, ਜਿੰਨਾ ਆਪਣਾ ਭਾਈਚਾਰਾ, ਜਿੰਨੇ ਆਪਣੇ ਬਜ਼ੁਰਗ ਆ, ਸਾਰੇ ਉਹਦੇ ਕੋਲੋਂ ਬਹੁਤ ਇਸ ਚੀਜ਼ ਨੂੰ ਸ਼ਲਾਘਾਯੋਗ ਕਦਮ ਮੰਨ ਰਹੇ ਆ ਅਤੇ ਸਾਨੂੰ ਸਾਰੇ ਸ਼ਾਬਾਸ਼ ਦੇ ਰਹੇ ਵੀ ਬਹੁਤ ਵਧੀਆ ਇਹ ਤੁਸੀਂ ਕਦਮ ਚੁੱਕਿਆ, ਵੀ ਜਿਹੜੀ ਹੁਣ ਇੱਥੋਂ ਦੀ ਜਨਰੇਸ਼ਨ ਆ ਜਿਹੜੀ, ਜਿਨ੍ਹਾਂ ਨੂੰ ਪੱਗ ਬਾਰੇ ਪਤਾ ਨਹੀਂ, ਉਹਨਾਂ ਨੂੰ ਪੱਗਾਂ ਬਾਰੇ ਪਤਾ ਲੱਗ ਰਿਹਾ, ਉਹ ਪੱਗਾਂ ਬੰਨ੍ਹ ਰਹੇ ਆ।
ਹੂੰ ਹੂੰ। ਹੂੰ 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 ਜੀ। ਹੂੰ ਹੂੰ
ਉਹਨਾਂ ਨੂੰ ਅਗਾਂਹ ਆਉਣ ਵਾਲੇ ਸਮੇਂ 'ਚ ਵੀ ਸਾਡਾ ਟੀਚਾ ਵੀ ਇੱਦੂ ਵੱਧ ਚੜ੍ਹ ਕੇ ਅਸੀਂ ਇਹ ਕੈਂਪ ਲਾਈਏ ਦਸਤਾਰਾਂ ਦੇ, ਜੋ ਸਾਡੇ ਇੱਥੋਂ ਆਉਣ ਵਾਲੀ ਜਨਰੇਸ਼ਨ ਨੂੰ ਪਤਾ ਲੱਗ ਸਕੇ।
ਹੂੰ ਜੀ। ਸੋ ਵੱਧ ਚੜ੍ਹ ਕੇ ਅਗਾਂਹ ਨੂੰ ਵੀ ਉਪਰਾਲੇ ਹੁੰਦੇ ਰਹਿਣਗੇ। ਸੋ ਲਖਵੀਰ ਸਿੰਘ ਸੰਘਾ ਹੋਣਾਂ ਦਾ ਕਹਿਣਾ ਹੈ, ਯੂਥ ਅਕਾਲੀ ਦਲ ਦੇ ਵੱਲੋਂ ਪਿਛਲੇ ਸਾਲ ਇਹ ਮੁਹਿੰਮ ਜਿਹੜੀ ਹੈ ਸ਼ੁਰੂ ਕੀਤੀ ਗਈ ਸੀ। ਸੋ ਅੱਜ canada ਦੇ ਵਿੱਚ ਵੀ ਇਸ ਮੁਹਿੰਮ ਨੂੰ ਬੂਰ ਪੈਂਦਾ ਹੋਇਆ ਨਜ਼ਰ ਆ ਰਿਹਾ। ਸੋ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਕਿ ਕਿਸ ਤਰੀਕੇ ਦੀ ਇਸ ਦਸਤਾਰ ਕੈਂਪ ਦੇ ਵਿੱਚ ਕਿਸ ਤਰੀਕੇ ਦੇ ਨਾਲ ਬੱਚੇ ਜਾਂ ਫਿਰ ਹੋਰ ਵੱਡੇ ਸਿਆਣੇ ਪਹੁੰਚ ਰਹੇ। ਸੋ ਮੈਂ ਚਾਹੁੰਦਾ ਵੀ ਇੱਕ ਵਾਰ ਤੁਸੀਂ ਕੈਮਰਾ ਅਗਾਂਹ ਲਿਜਾ ਕੇ 360 ਤੇ ਜ਼ਰੂਰ ਦਿਖਾਓ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਅੱਜ ਅਸੀਂ ਗੁਰਦੁਆਰਾ ਕਲਗੀਧਰ ਦਰਬਾਰ ਸਾਹਿਬ ਵਿਖੇ ਇਕੱਠੇ ਹੋਏ ਹਾਂ ਜੀ Winnipeg ਦੇ ਵਿੱਚ, ਜਿੱਥੇ ਕਿ ਬਹੁਤ ਸੋਹਣਾ ਇੱਕ ਪ੍ਰੋਗਰਾਮ ਆਰਗੇਨਾਈਜ਼ ਕੀਤਾ ਜਾ ਰਿਹਾ। ਤੁਸੀਂ ਸਾਰੇ ਦੇਖ ਹੀ ਰਹੇ ਹੋ ਦਸਤਾਰਾਂ ਨਾਲ ਸੰਬੰਧਿਤ। ਸਭ ਤੋਂ ਪਹਿਲਾਂ ਮੈਂ ਆਰਗੇਨਾਈਜ਼ਰਸ ਨੂੰ ਧੰਨਵਾਦ ਕਹਿਣਾ ਚਾਹੁੰਦਾ, thank you ਕਹਿਣਾ ਚਾਹੁੰਦਾ ਤੇ ਮੁਬਾਰਕਾਂ ਦੇਣਾ ਚਾਹੁੰਦਾ ਕਿ ਤੁਹਾਡੇ ਹਿੱਸੇ ਇਹ ਸੇਵਾ ਆਈ ਹੈ। ਸਾਡੀ ਕਮਿਊਨਿਟੀ ਨੂੰ ਇਕੱਠੇ ਕਰਨਾ ਕਿਸੇ ਵੀ ਬਹਾਨੇ ਹਮੇਸ਼ਾ ਹੀ ਪੁੰਨ ਦਾ ਕੰਮ ਹੁੰਦਾ ਹੈ, ਪਰ ਅੱਜ ਦਾ ਸਮਾਗਮ ਹੈ ਜਿਹੜਾ ਉਹ ਦਸਤਾਰ ਨਾਲ ਸੰਬੰਧਿਤ ਹੈ। ਛੋਟੇ ਛੋਟੇ ਬੱਚੇ ਆਪਣੇ ਪੇਰੈਂਟਸ ਦੇ ਨਾਲ ਦਸਤਾਰਾਂ ਸਜਾਉਣ ਸਾਰੇ ਇੱਥੇ ਆਏ ਹੋਏ ਨੇ ਤੇ ਅਸੀਂ ਗੱਲਬਾਤ ਕਰ ਰਹੇ ਸੀ ਕਿ ਕਈ ਬੱਚੇ ਇਸ ਤਰ੍ਹਾਂ ਦੇ ਆਏ ਨੇ ਜਿਹੜੇ ਕਹਿੰਦੇ ਕਿ ਮੈਨੂੰ ਦਸਤਾਰ ਬੰਨ੍ਹਣੀ ਆਉਂਦੀ ਹੈ, ਕਿ ਮੈਂ ਆਪੇ ਬੰਨ੍ਹ ਸਕਦਾ। ਸੋ ਇਹ ਬੜਾ ਚੰਗਾ ਸਾਈਨ ਹੈ। ਅਸੀਂ ਇਹ ਗੱਲਾਂ ਬਾਤਾਂ ਵੀ ਕਰ ਰਹੇ ਸੀ ਕਿ Winnipeg ਦੀ ਜਿਹੜੀ ਸਾਡੀ ਕਮਿਊਨਿਟੀ ਹੈ, punjabi ਕਮਿਊਨਿਟੀ ਹੈ, ਉਹ ਇੱਕ ਦੂਸਰੇ ਨਾਲ ਰਲ ਮਿਲ ਕੇ ਸਾਡੇ ਸੱਭਿਆਚਾਰ ਨੂੰ, ਸਾਡੀਆਂ ਵੈਲਿਊਜ਼ ਨੂੰ, ਸਾਡੀਆਂ ਮੋਰਲ ਵੈਲਿਊਜ਼ ਨੂੰ, ਸਾਡੀ ਹੈਰੀਟੇਜ ਨੂੰ, ਸਾਡੇ ਵਿਰਸੇ ਨੂੰ ਕਿਸ ਤਰ੍ਹਾਂ ਸੰਭਾਲ ਰਹੀ ਹੈ ਤੇ ਕਿਸ ਤਰ੍ਹਾਂ ਸੰਭਾਲ ਸਕਦੀ ਹੈ। ਤੁਹਾਡਾ ਬਾਈ ਜੀ ਬਹੁਤ ਬਹੁਤ ਧੰਨਵਾਦ, ਤੁਸੀਂ ਇਹ ਉਪਰਾਲਾ ਕੀਤਾ। ਇਸੇ ਤਰ੍ਹਾਂ ਦੇ ਉਪਰਾਲੇ ਹੋਰ ਵੀ ਬਥੇਰੇ ਭਾਈਚਾਰੇ ਦੇ ਵਿੱਚ ਹੁੰਦੇ ਰਹਿੰਦੇ ਆ ਤੇ ਹੁੰਦੇ ਰਹਿਣੇ ਚਾਹੀਦੇ ਨੇ। ਜਿਹੜੇ ਮਾਪੇ ਅੱਜ ਸਮਾਂ ਕੱਢ ਕੇ ਆਪਣੇ ਬੱਚਿਆਂ ਨੂੰ ਇੱਥੇ ਲੈ ਕੇ ਆਏ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਇਸੇ ਤਰ੍ਹਾਂ ਹੀ ਬੱਚਿਆਂ ਨੂੰ ਜੋੜੀ ਰੱਖਿਓ ਤੇ ਇਸ ਮਾਣ ਨੂੰ ਹੋਰ ਮਾਣ ਮੱਤਾ ਬਣਾਈ ਰੱਖਿਓ ਜੀ। ਬਹੁਤ ਬਹੁਤ ਧੰਨਵਾਦ।
ਸੋ ਸਾਡੇ ਨਾਲ ਭਾਈ ਭਰਪੂਰ ਸਿੰਘ ਨੇ ਜੀ, ਸਾਬਕਾ ਮੈਨੇਜਰ ਨੇ ਤਖਤ ਦਮਦਮਾ ਸਾਹਿਬ ਦੇ ਤੇ ਨਾਲ ਹੀ ਧਰਮ ਪ੍ਰਚਾਰ ਕਮੇਟੀ ਹੈ ਉਹਦੇ ਨਾਲ ਵੀ ਸੰਬੰਧ ਰੱਖਦੇ ਨੇ। Waheguru ji ਕਾ ਖਾਲਸਾ, Waheguru ਜੀ ਕੀ ਫਤਿਹ।
Waheguru ji ਕਾ ਖਾਲਸਾ, Waheguru ਜੀ ਕੀ ਫਤਿਹ।
ਚੜ੍ਹਦੀ ਕਲਾ ਜੀ।
ਬਹੁਤ ਸ਼ੁਕਰ ਹੈ ਮਹਾਰਾਜ।
ਸੋ ਤੁਸੀਂ ਇੱਕ ਫੇਰੀ ਤੇ ਆਏ ਹੋ canada ਵਿੱਚ, ਹਨਾ? ਸੋ ਕਿਸ ਤਰੀਕੇ ਨਾਲ ਸਿੱਖੀ ਨੂੰ ਪ੍ਰਫੁੱਲਤ ਹੁੰਦਾ ਅੱਜ ਦੇਖ ਰਹੇ ਹੋ ਇੱਥੇ?
ਦੇਖੋ, ਮੈਨੂੰ ਤਾਂ ਅੱਜ ਪੰਜਾਬ ਨਾਲੋਂ ਵੀ ਵਧੀਆ ਮਾਹੌਲ ਲੱਗ ਰਿਹਾ।
ਹੂੰ
ਕਿਵੇਂ ਵੀ ਜਿਸ ਤਰ੍ਹਾਂ ਸੰਘਾ ਪਰਿਵਾਰ ਹੋਰਾਂ ਨੇ ਉੱਦਮ ਕੀਤਾ ਸਾਰੇ ਨੌਜਵਾਨਾਂ ਨਾਲ ਰਲ ਕੇ, ਔਰ ਬੱਚਿਆਂ ਦੇ ਵਿੱਚ ਜੋ ਉਤਸ਼ਾਹ ਹੈ, ਜੋ ਮਾਂ ਪਿਓ ਦੇ ਵਿੱਚ ਉਤਸ਼ਾਹ ਦਸਤਾਰਾਂ ਸਜਾਉਣ ਲਈ, ਬੱਚੇ ਖੁਦ ਬੋਲੇ ਆ ਇੱਥੇ, ਔਰ ਛੋਟੇ ਬੱਚੇ ਬੜੇ ਸ਼ੌਂਕ ਦੇ ਨਾਲ ਆਪਣੇ ਮੰਮੀ ਪਾਪਾ, ਆਪਣੇ ਪੇਰੈਂਟਸ ਨੂੰ ਕਹਿ ਰਹੇ ਨੇ ਕਿ ਤੁਸੀਂ ਸਾਡੇ ਦਸਤਾਰ ਸਜਵਾਓ।
ਹੂੰ ਹੂੰ
ਔਰ ਅੱਜ ਜਿਹੜਾ ਇੱਥੇ ਮਾਹੌਲ ਹੈ, ਮੈਂ ਇਹ ਗੱਲ ਕਹਿ ਸਕਦਾ ਕਿ ਦਸ਼ਮੇਸ਼ ਪਿਤਾ ਜੀ ਦੀ ਬੜੀ ਕਿਰਪਾ ਹੈ, ਔਰ ਉਹਨਾਂ ਦੀ ਕਿਰਪਾ ਸਦਕਾ ਅੱਜ ਜੋ ਦਸਤਾਰ ਸਿੱਖੀ ਦੀ ਸ਼ਾਨ, ਉਹਦਾ ਜਿਹੜਾ ਮਾਹੌਲ ਇੱਥੇ ਸਿਰਜਿਆ ਜਾ ਰਿਹਾ ਹੈ, ਉਹ ਇੱਕ ਅਲੌਕਿਕ ਮਾਹੌਲ ਹੈ।
ਹੂੰ
ਸੋ ਮੈਂ ਇਹ Winnipeg ਵਾਲੀ ਸਾਰੀਆਂ ਸੰਗਤਾਂ ਦਾ, ਸੰਘਾ ਪਰਿਵਾਰ ਦਾ ਖਾਸ ਕਰਕੇ, ਭਈ ਇਹਨਾਂ ਦਾ ਇਹ ਮੈਸੇਜ ਸਾਰੀ ਦੁਨੀਆ ਦੇ ਵਿੱਚ ਜਾਏਗਾ ਔਰ ਇਹ ਪ੍ਰੇਰਨਾ ਸਰੋਤ ਹੋਏਗਾ ਹੋਰਾਂ ਦੇ ਲਈ।
ਹੂੰ ਜੀ ਜੀ ਜੀ
ਸੋ ਗੁਰੂ ਮਹਾਰਾਜ ਕਿਰਪਾ ਕਰਨ, ਇਹ ਕਾਫਲਾ ਇਸੇ ਤਰ੍ਹਾਂ ਦਿਨ ਦੁੱਗਣੀ ਰਾਤ ਚੌਗਣੀ ਇਹ ਵੱਧਦਾ ਰਹੇ।
ਜੀ। ਸੋ ਤੁਸੀਂ ਧਰਮ ਪ੍ਰਚਾਰ ਕਮੇਟੀ ਦੇ ਨਾਲ ਵੀ ਸੰਬੰਧ ਰੱਖਦੇ ਹੋ, ਕੀ ਲੱਗਦਾ ਵੀ ਅਜਿਹੇ ਉਪਰਾਲੇ ਜਿਹੜੇ ਆ, ਖਾਸ ਕਰ ਜਿਹੜਾ ਸਾਡਾ ਸਿੱਖੀ ਦਾ ਬੂਟਾ ਗੁਰੂ ਮਹਾਰਾਜ ਵੱਲੋਂ ਲਾਇਆ ਹੋਇਆ, ਉਹਦੀਆਂ ਜੜ੍ਹਾਂ ਹੋਰ ਕਿੰਨੀਆਂ ਕੁ ਡੂੰਘਾ ਕਰ ਦੇਣਗੇ?
ਬਿਲਕੁਲ, ਗੁਰੂ ਨਾਨਕ ਦੇਵ ਜੀ ਨੇ ਜਦੋਂ ਸਿੱਖੀ ਦਾ ਮੁੱਢ ਬੱਝਿਆ ਸੀ ਔਰ ਉਦੋਂ ਤੋਂ ਹੀ ਆਖਿਆ ਵੀ ਹਰ ਇੱਕ ਸਿੱਖ ਸਿੱਖੀ ਦਾ ਪ੍ਰਚਾਰਕ ਹੈ।
ਜੀ
ਉਹ ਗੁਰਬਾਣੀ ਆਪ ਵੀ ਪੜ੍ਹੇ, ਪੜ੍ਹਾਵੇ, ਦਸਤਾਰਾਂ ਦੀ ਜੋ ਮਹਾਨਤਾ ਹੈ ਉਹਨਾਂ ਬਾਰੇ ਬੱਚਿਆਂ ਨੂੰ ਦੱਸੇ, ਔਰ ਨੌਜਵਾਨ ਬੱਚਿਆਂ ਨੂੰ ਖਾਸ ਕਰਕੇ ਇਹ ਉਹਨਾਂ ਦੇ ਵਿੱਚ ਕਰੇਜ ਪੈਦਾ ਹੁੰਦਾ ਹੈ ਕਿ ਦਸਤਾਰ ਜੋ ਹੈ ਇੱਕ, ਦੇਖੋ ਆਪਣੇ ਭਾਵੇਂ ਪ੍ਰਾਈਮ ਮਿਨਿਸਟਰ ਸੀ ਆਪਣੇ india ਦਾ, ਭਾਵੇਂ ਹੋਰ ਦੇਖਿਆ ਬਹੁਤ ਐਸੇ ਜਿਹੜੇ ਮਹਾਨ ਦਸਤਾਰਾਂ ਦੀ ਇੱਕ ਆਇਡੈਂਟੀਫਿਕੇਸ਼ਨ ਉਹਨਾਂ ਨੇ ਬਣਾਈ ਹੈ, ਔਰ ਇਹ ਆਇਡੈਂਟੀਫਿਕੇਸ਼ਨ ਬਰਕਰਾਰ ਰਹਿਣੀ ਚਾਹੀਦੀ ਹੈ।
ਜੀ ਹੂੰ
ਔਰ ਇਹ ਜਿਹੜਾ ਸਿੱਖੀ ਦਾ ਉਪਰਾਲਾ ਹੈ, ਇਹ ਵੀ ਇੱਕ ਸਿੱਖ ਧਰਮ ਨਾਲ ਜੋੜਨ ਦਾ ਬਹੁਤ ਵੱਡਾ ਉਪਰਾਲਾ ਹੈ, ਕਿਉਂਕਿ ਗੁਰੂ ਸਾਹਿਬ ਨੇ ਦਸਤਾਰ ਨੂੰ ਬਹੁਤ ਮਹਾਨਤਾ ਬਖਸ਼ੀ ਹੈ।
ਜੀ ਜੀ
ਦਸਤਾਰਾਂ ਦਾ ਜਿਹੜਾ ਇਤਿਹਾਸ ਹੈ ਉਹ ਹੈ ਤਾਂ ਬਹੁਤ ਲੰਬਾ ਚੌੜਾ, ਪਰ ਆਪਾਂ ਇਹ ਸਮਝਦੇ ਹਾਂ ਕਿ ਦਸਤਾਰ ਹੈ ਜੋ ਉਹ ਜਦੋਂ ਵੀ ਕੋਈ ਬੱਚਾ ਸਜਾਉਂਦਾ ਹੈ, ਜਦੋਂ ਵੀ ਕੋਈ ਇਨਸਾਨ ਸਜਾਉਂਦਾ ਹੈ, ਤਾਂ ਉਹਨੂੰ ਦੂਸਰੇ ਲੋਕ sardar ਜੀ ਕਹਿ ਕੇ ਬੁਲਾਉਂਦੇ ਹੈ, ਭਾਵੇਂ ਉਹ ਕਿਸੇ ਵੀ ਕਿਸਮ ਦਾ ਉਹਦਾ ਲੈਵਲ ਹੋਵੇ, ਉਹਨੂੰ sardar ਜੀ ਕਹਿੰਦੇ ਆ।
ਜੀ ਹੂੰ ਹੂੰ ਹੂੰ
ਇਹ ਸਰਦਾਰੀਆਂ ਆਪਾਂ ਨੂੰ ਗੁਰੂ ਮਹਾਰਾਜ ਨੇ ਬਖਸ਼ੀਆਂ ਨੇ, ਔਰ ਇਹ ਇਸੇ ਤਰ੍ਹਾਂ ਇਹਨਾਂ ਨੂੰ ਉਤਸ਼ਾਹ ਦੇ ਨਾਲ ਨਿਭਾਉਣਾ ਚਾਹੀਦਾ।
ਜੀ ਬਿਲਕੁਲ, ਬਹੁਤ ਖੂਬ ਗੱਲ ਕਹੀ ਹੈ ਭਾਈ ਭਰਪੂਰ ਸਿੰਘ ਹੁਣਾਂ ਨੇ ਕਿ ਮਹਾਰਾਜ ਨੇ ਸਾਨੂੰ ਦਸਤਾਰ ਬਖਸ਼ੀ ਹੈ, ਸਰਦਾਰੀ ਮਿਲੀ ਹੈ। ਸੋ ਆਓ ਰਲ ਮਿਲ ਕੇ ਆਪਾਂ ਇਸ ਦਸਤਾਰ ਨੂੰ ਸਾਂਭੀਏ ਤੇ ਮੇਰੀ ਦਸਤਾਰ ਮੇਰੀ ਸ਼ਾਨ ਦਾ ਹਿੱਸਾ ਬਣੀ ਹੈ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਸੋ ਗੁਰਦੁਆਰਾ ਕਲਗੀਧਰ ਸਾਹਿਬ ਵਿਖੇ ਮੇਰੀ ਦਸਤਾਰ ਮੇਰੀ ਸ਼ਾਨ ਦੇ ਬਾਬਤ ਜਿਹੜਾ ਇਹ ਕੈਂਪ ਆਰਗੇਨਾਈਜ਼ ਕੀਤਾ ਗਿਆ। ਲੰਬੇ ਸਮੇਂ ਤੋਂ ਜਿਹੜਾ ਪੰਜਾਬ ਦੇ ਵਿੱਚ ਪ੍ਰੋਗਰਾਮ ਉਲੀਕੇ ਜਾ ਰਹੇ ਸਨ, ਸੋ ਅੱਜ ਪਹਿਲੀ ਦਫਾ ਹੋਇਆ ਕਿ canada ਦੇ ਸੂਬੇ ਮੈਨੀਟੋਬਾ ਦੇ ਸ਼ਹਿਰ Winnipeg ਵਿਖੇ ਜਿਹੜਾ ਗੁਰਦੁਆਰਾ ਕਲਗੀਧਰ ਸਾਹਿਬ ਵਿਖੇ ਕੈਂਪ ਹੈ ਜਿਹੜਾ ਆਰਗੇਨਾਈਜ਼ ਕੀਤਾ ਗਿਆ। ਸੋ ਜਿੱਥੇ ਪ੍ਰਬੰਧਕ ਜਿਨ੍ਹਾਂ ਨੇ ਇੰਨਾ ਸਾਥ ਦਿੱਤਾ, ਜਿਹੜੇ ਆਰਗੇਨਾਈਜ਼ਰ ਨੇ, ਉਹਨਾਂ ਨੇ ਇਸ ਮੁਹਿੰਮ ਨੂੰ ਇੱਥੋਂ ਤੱਕ ਪਹੁੰਚਦਾ ਕੀਤਾ, ਆਪਾਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਸੋ ਨਾਲ ਹੀ sardar ਬਲਤੇਜ ਸਿੰਘ ਹੁਣੀ ਨੇ। ਭਾਜੀ Waheguru ji ਕਾ ਖਾਲਸਾ, Waheguru ਜੀ ਕੀ ਫਤਿਹ।
Waheguru ਜੀ ਕੀ ਫਤਿਹ ਜੀ। ਹਰਮਨਪ੍ਰੀਤ ਸਿੰਘ।
ਚੜ੍ਹਦੀ ਕਲਾ ਜੀ।
ਹਾਂਜੀ, ਚੜ੍ਹਦੀ ਕਲਾ, ਤੁਸੀਂ ਦੱਸੋ?
ਸੋ ਪਹਿਲਾਂ ਤਾਂ ਭਾਈ ਜਿਹੜੀ ਇਹ ਮੁਹਿੰਮ ਹੈ ਹਨਾ, ਆਪਾਂ ਦੇਖ ਰਹੇ ਸੀ ਪਹਿਲਾਂ ਪੰਜਾਬ 'ਚ ਸੁਣਦੇ ਸੀਗੇ ਵੀ ਇਸ ਤਰੀਕੇ ਨਾਲ ਆਰਗੇਨਾਈਜ਼ ਕੀਤਾ ਜਾਂਦਾ, ਉੱਥੇ ਕੈਂਪ ਲੱਗਦੇ ਆ, ਦਸਤਾਰਾਂ ਵੰਡੀਆਂ ਜਾਂਦੀਆਂ ਨੇ, ਇੱਕ ਤਰ੍ਹਾਂ ਦੇ ਨਾਲ ਸਿੱਖੀ ਨੂੰ ਹੋਰ ਪ੍ਰਫੁੱਲਤ ਕੀਤਾ ਜਾਂਦਾ।
ਹਾਂਜੀ,
ਅੱਜ ਵਿਦੇਸ਼ਾਂ ਦੇ ਵਿੱਚ ਵੀ ਇਹ ਲਹਿਰ ਪਹੁੰਚੀ ਹੈ, ਕਿ ਕਿੱਦਾਂ ਕੁ ਮਾਣ ਮਹਿਸੂਸ ਕਰਦੇ ਹੋ?
ਸੋ ਇਹ ਹਰਮਨਪ੍ਰੀਤ ਸਿੰਘ ਜੀ, ਜਿਹੜਾ ਇਹ ਉਪਰਾਲਾ ਸੀ ਮੈਨੂੰ ਬਹੁਤ ਵਧੀਆ ਲੱਗਿਆ ਇਹ, ਕਿਉਂਕਿ ਸਾਡੀ ਜਿਹੜੀ ਸ਼ਾਨ ਹੈ ਹੀ ਪੱਗ ਆ, ਕਿਉਂਕਿ ਅਸੀਂ ਜਦੋਂ ਵੀ ਕਿਤੇ ਬਾਹਰਲੀ ਕੰਟਰੀਆਂ ਦੇ ਵਿੱਚ ਜਾਂ ਬਾਹਰ ਕਿਸੇ ਵੀ ਜਗ੍ਹਾ ਤੇ ਜਾਂਦੇ, ਸਾਨੂੰ ਇਹ ਚੀਜ਼ ਹੀ ਸਾਡੀ ਇੱਕ ਅੱਛਾ ਸਾਡੀ ਹੋਂਦ ਨੂੰ ਪ੍ਰਗਟ ਕਰਦੀ ਆ।
ਜੀ।
ਸੋ ਇਹ ਬਹੁਤ ਵਧੀਆ ਉਪਰਾਲਾ ਹੈ। ਸੋ ਇਹ ਸਾਡੀ ਇੱਕ ਆਇਡੈਂਟੀਟੀ ਆ, I think ਇਹਨੂੰ ਸਾਨੂੰ ਕਦੇ ਵੀ ਨਹੀਂ ਗਵਾਉਣਾ ਚਾਹੀਦਾ ਗਾ, ਰੱਖਣਾ ਚਾਹੀਦਾ ਹਮੇਸ਼ਾ, ਤੇ ਅਸੀਂ ਇਸ ਚੀਜ਼ ਨੂੰ ਮੈਂ ਚਾਹੁੰਦਾ ਵੀ ਸਾਨੂੰ ਬਰਕਰਾਰ ਰੱਖਣਾ ਚਾਹੀਦਾ।
ਜੀ, ਸੋ ਆਉਂਦੇ ਸਮੇਂ ਦੇ ਵਿੱਚ ਕਿ ਲੱਗਦਾ ਵੀ ਸਾਡਾ ਜਿਹੜੀ ਸਿੱਖੀ, ਅਸੀਂ ਜਦੋਂ ਆਏ ਸੀ ਇੱਥੇ ਸਾਡੇ ਬਾਬਿਆਂ ਨੇ, ਗਦਰੀ ਬਾਬਿਆਂ ਦੇ ਰੂਪ ਦੇ ਵਿੱਚ ਆਪਾਂ ਇੱਥੇ ਆਏ ਸੀ, ਬੜਾ ਸੰਘਰਸ਼ ਲੜਿਆ ਉਹਨਾਂ ਨੇ ਨਾ, ਸੋ ਅੱਜ ਉਸ ਸੰਘਰਸ਼ ਨੂੰ ਬੂਰ ਪੈਂਦਾ ਨਜ਼ਰ ਆਉਂਦਾ।
ਹਾਂਜੀ, ਬਹੁਤ ਵਧੀਆ ਲੱਗ ਰਿਹਾ ਇਹ, ਪਰ ਇਹ ਬਿਲਕੁਲ ਸਹੀ ਗੱਲ ਆ, ਸਾਡੀ ਹੋਂਦ ਉਹਨਾਂ ਨੇ ਗਦਰੀ ਬਾਬਿਆਂ ਨੇ ਰੱਖੀ ਵਰਲਡ ਦੇ ਵਿੱਚ, ਤਾਂ ਹੀ ਸਾਡੇ ਅੱਜ ਨਿਸ਼ਾਨ ਸਾਰੀ ਜਗ੍ਹਾ ਤੇ ਝੂਲਦੇ ਆ।
ਜੀ ਜੀ
ਤੇ ਸੋ ਹਮੇਸ਼ਾ ਹੀ ਮੈਂ ਕਹਿੰਦਾ ਮਾਲਕ ਕਿਰਪਾ ਕਰੇ ਝੂਲਦੇ ਹੀ ਰਹਿਣ ਹਮੇਸ਼ਾ ਪੰਥ ਮਹਾਰਾਜ ਕੀ।
ਜੀ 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 ਬਿਲਕੁਲ। ਸੋ ਝੂਲਤੇ ਨਿਸ਼ਾਨ ਰਹਿਣ ਪੰਥ ਮਹਾਰਾਜ ਦੇ। ਕਾਮਾਗਾਟਾ ਮਾਰੂ ਦੇ ਰੂਪ ਦੇ ਵਿੱਚ ਕਦੇ ਕਦੇ ਅਸੀਂ ਇੱਥੇ ਆਉਂਦੇ ਹਾਂ, ਸਾਨੂੰ ਇੱਥੇ ਉਤਰਨ ਨਹੀਂ ਦਿੱਤਾ ਗਿਆ, ਬੜਾ ਸੰਘਰਸ਼ ਸਾਡੇ ਬਾਬਿਆਂ ਨੇ ਇੱਥੇ ਵੇਖਿਆ, ਲੜਿਆ। ਸੋ ਉਸ ਤੋਂ ਬਾਅਦ ਅੱਜ ਜੇਕਰ ਅੱਜ ਅਸੀਂ ਇੱਥੇ 2025 ਆਇਆ, ਅਸੀਂ ਇਹ ਦਸਤਾਰਾਂ ਦੇ ਕੈਂਪ ਆਰਗੇਨਾਈਜ਼ ਕਰਨ ਜੋਗੇ ਹੋਏ ਹਾਂ ਤਾਂ ਉਹਨਾਂ ਦੇ ਬਾਬਤ ਹੋਏ ਹਾਂ ਜੀ। Waheguru ji ਕਾ ਖਾਲਸਾ, Waheguru ji ਕੀ
Waheguru ji ਕੀ ਫਤਿਹ।
Waheguru ji ਕਾ ਖਾਲਸਾ, Waheguru ਜੀ ਕੀ ਫਤਿਹ। ਦਸਤਾਰ ਮੇਰਾ ਕਿਰਦਾਰ ਦੱਸੇ, ਇਹ ਮੈਨੂੰ sardar ਦੱਸੇ। ਮੇਰੇ ਕੁਝ ਬੋਲਣ ਤੋਂ ਪਹਿਲਾਂ ਇਹ ਮੇਰੇ ਵਿਚਾਰ ਦੱਸੇ। ਕਈ ਬੁਰੇ ਭਲੇ ਕੰਮਾਂ ਦੀ ਇਹ ਮੈਨੂੰ ਸਮਝ ਕੇ ਹੱਕ ਬੰਨਾ। ਮੈਂ ਰੋਜ਼ ਪੱਗ ਬੰਨਾਂ ਕਿ ਮੈਂ ਰੋਜ਼ ਪੱਗ ਬੰਨਾਂ। ਇਹ ਧੂੰਏਂ ਤੋਂ ਦੂਰ ਰੱਖਦੀ ਏ, ਇਹ ਜੂਏ ਤੋਂ ਦੂਰ ਰੱਖਦੀ ਏ। ਇਹਦੀ ਸੀਧ 'ਚ ਮੇਰੀ ਜ਼ੁਬਾਨ ਹੈ, ਇਹ ਦੋ ਮੂੰਹੇ ਤੋਂ ਦੂਰ ਰੱਖਦੀ ਏ। ਕਿ ਨਸ਼ੇ ਭਾਵੇਂ ਗਵਾਂਢ 'ਚ ਹੋਣ, ਮੈਂ ਨਸ਼ਿਆਂ ਤੋਂ ਸਰਹੱਦ ਬੰਨਾਂ। ਮੈਂ ਰੋਜ਼ ਪੱਗ ਬੰਨਾਂ ਕਿ ਮੈਂ ਰੋਜ਼ ਪੱਗ ਬੰਨਾਂ। ਇਹ ਬੋਝ ਨਹੀਂ ਹੁੰਦੀ, ਇਹਨੂੰ ਮਾਣ ਕਿਹਾ ਜਾਂਦਾ ਹੈ। ਇਹਨੂੰ ਸਾਂਭਣਾ ਸਾਡੀ ਜ਼ਿੰਮੇਵਾਰੀ। ਐਵੇਂ ਸੋਚੋ ਕਿ ਆਪਣਾ ਹੱਕ ਬੰਨਾਂ। ਮੈਂ ਰੋਜ਼ ਪੱਗ ਬੰਨਾਂ ਕਿ ਮੈਂ ਰੋਜ਼ ਪੱਗ ਬੰਨਾਂ। ਜੇ ਮੈਂ ਜਚਾਂ ਤਾਂ ਮੈਨੂੰ ਦੂਣਾ ਜਚਾਵੇ, ਬਾਹਰੋਂ ਵੀ ਬੰਦਾ ਫੱਬੇ ਤਾਂ ਹੀ ਜਦ ਉਹਨੂੰ ਅੰਦਰੋਂ ਜਚਾਵੇ। ਕਿ ਫਿੱਕੇ ਰੰਗ ਕਦੇ ਕਦੇ ਤੇ ਗੂੜ੍ਹੇ ਥੋੜ੍ਹੇ ਵੱਧ ਬੰਨਾਂ। ਮੈਂ ਰੋਜ਼ ਪੱਗ ਬੰਨਾਂ ਕਿ ਮੈਂ ਰੋਜ਼ ਪੱਗ ਬੰਨਾਂ। Waheguru ji ਕਾ ਖਾਲਸਾ, Waheguru ਜੀ ਕੀ ਫਤਿਹ।